ਸਾਡੀ ਰਸੋਈ ਵਿੱਚ ਕਈ ਅਜਿਹੀਆਂ ਛੋਟੀਆਂ-ਛੋਟੀਆਂ ਚੀਜ਼ਾਂ ਹੁੰਦੀਆਂ ਹਨ ਜਿਨ੍ਹਾਂ ਵਿੱਚ ਸਿਹਤ ਦਾ ਵੱਡਾ ਖਜ਼ਾਨਾ ਛੁਪਿਆ ਹੁੰਦਾ ਹੈ, ਪਰ ਅਸੀਂ ਅਕਸਰ ਉਹਨਾਂ ਤੇ ਧਿਆਨ ਨਹੀਂ ਦਿੰਦੇ। ਖਸਖਸ ਜਾਣੀ ਪੋਪੀ ਸੀਡਸ ਵੀ ਉਹਨਾਂ ਵਿੱਚੋਂ ਇੱਕ ਹੈ। ਸਾਡੀਆਂ ਦਾਦੀਆਂ, ਨਾਨੀਆਂ ਅਤੇ ਪੁਰਾਣੇ ਲੋਕ ਖਸਖਸ ਨੂੰ ਸਿਰਫ ਖਾਣੇ ਵਿੱਚ ਸਵਾਦ ਜਾਂ ਗਾੜ੍ਹਾਪਨ ਲਿਆਉਣ ਲਈ ਇਸਤੇਮਾਲ ਨਹੀਂ ਕਰਦੇ ਸਨ, ਸਗੋਂ ਉਹ ਇਸ ਦੇ ਗੁਣਾਂ ਨੂੰ ਵੀ ਪਛਾਣਦੇ ਸਨ। ਆਯੁਰਵੇਦ ਵਿੱਚ ਇਸ ਨੂੰ ਇੱਕ ਦਵਾਈ ਮੰਨਿਆ ਗਿਆ ਹੈ। ਅਸੀਂ ਇਸ ਨੂੰ ਹਲਵਾ, ਖੀਰ, ਠੰਡਈ ਅਤੇ ਸਬਜ਼ੀਆਂ ਦੀ ਤਰੀ ਬਣਾਉਣ ਵਿੱਚ ਇਸਤੇਮਾਲ ਕਰਦੇ ਹਾਂ, ਪਰ ਇਸ ਦਾ ਅਸਲੀ ਜਾਦੂ ਸਾਡੀ ਸਿਹਤ ਨੂੰ ਮਿਲਣ ਵਾਲੇ ਫਾਇਦਿਆਂ ਵਿੱਚ ਹੈ। ਇਹ ਦੇਸੀ ਇਲਾਜ ਦਾ ਇੱਕ ਅਹਿਮ ਹਿੱਸਾ ਹੈ ਜੋ ਸਵਾਦ ਦੇ ਨਾਲ-ਨਾਲ ਦਵਾਈ ਦਾ ਕੰਮ ਵੀ ਕਰਦਾ ਆਇਆ ਹੈ। ਖਸਖਸ ਦੇ ਸਭ ਤੋਂ ਵੱਡੇ ਫਾਇਦਿਆਂ ਵਿੱਚੋਂ ਇੱਕ ਹੈ ਚੰਗੀ ਨੀਂਦ ਲਿਆਉਣ ਵਿੱਚ ਮਦਦ ਕਰਨਾ। ਜੇ ਕਿਸੇ ਨੂੰ ਰਾਤ ਨੂੰ ਚੰਗੀ ਤਰ੍ਹਾਂ ਨੀਂਦ ਨਹੀਂ ਆਉਂਦੀ ਜਾਂ ਨੀਂਦ ਨਾ ਆਉਣ ਦੀ ਸ਼ਿਕਾਇਤ ਰਹਿੰਦੀ ਹੈ, ਤਾਂ ਖਸਖਸ ਇੱਕ ਕੁਦਰਤੀ ਉਪਾਅ ਹੋ ਸਕਦਾ ਹੈ। ਇਸ ਵਿੱਚ ਕੁਝ ਅਜਿਹੇ ਗੁਣ ਹੁੰਦੇ ਹਨ ਜੋ ਮਨ ਨੂੰ ਸ਼ਾਂਤ ਕਰਨ ਵਿੱਚ ਮਦਦ ਕਰਦੇ ਹਨ। ਆਸਾਨ ਭਾਸ਼ਾ ਵਿੱਚ ਸਮਝੀਏ ਤਾਂ ਇਹ ਦਿਮਾਗ ਵਿੱਚ ਕੁਝ ਅਜਿਹੇ ਕੈਮੀਕਲਾਂ ਨੂੰ ਬਣਾਉਣ ਵਿੱਚ ਮਦਦ ਕਰਦਾ ਹੈ ਜੋ ਦਿਮਾਗ ਨੂੰ ਸ਼ਾਂਤ ਕਰਦੇ ਹਨ ਅਤੇ ਤਣਾਅ ਦੇ ਪੱਧਰ ਨੂੰ ਘੱਟ ਕਰਦੇ ਹਨ। ਇਸ ਨਾਲ ਦਿਮਾਗ ਨੂੰ ਬਿਹਤਰ ਤਰੀਕੇ ਨਾਲ ਕੰਮ ਕਰਨ ਵਿੱਚ ਮਦਦ ਮਿਲਦੀ ਹੈ ਅਤੇ ਨੀਂਦ ਨਾ ਆਉਣ ਦੀ ਸਮੱਸਿਆ ਘੱਟ ਹੋ ਜਾਂਦੀ ਹੈ। ਇਸ ਦੇ ਲਈ ਸਭ ਤੋਂ ਪੁਰਾਣਾ ਅਤੇ ਕਾਰਗਰ ਨੁਸਖਾ ਹੈ ਸੌਣ ਤੋਂ ਕੁਝ ਦੇਰ ਪਹਿਲਾਂ ਇੱਕ ਗਲਾਸ ਗਰਮ ਦੁੱਧ ਵਿੱਚ ਖਸਖਸ ਦਾ ਪੇਸਟ ਮਿਲਾ ਕੇ ਪੀਣਾ। ਨੀਂਦ ਤੋਂ ਇਲਾਵਾ ਇਹ ਸਾਡੇ ਪੇਟ ਲਈ ਵੀ ਬਹੁਤ ਚੰਗਾ ਦੋਸਤ ਹੈ। ਖਸਖਸ ਦਾ ਸੇਵਨ ਪਾਚਨ ਪ੍ਰਣਾਲੀ ਨੂੰ ਠੀਕ ਰੱਖਣ ਵਿੱਚ ਬਹੁਤ ਮਦਦ ਕਰਦਾ ਹੈ, ਖਾਸ ਤੌਰ ਤੇ ਉਹਨਾਂ ਲੋਕਾਂ ਲਈ ਜਿਨ੍ਹਾਂ ਨੂੰ ਕਬਜ਼ ਦੀ ਸ਼ਿਕਾਇਤ ਰਹਿੰਦੀ ਹੈ। ਇਸ ਦਾ ਕਾਰਨ ਇਹ ਹੈ ਕਿ ਇਹਨਾਂ ਛੋਟੇ ਬੀਜਾਂ ਵਿੱਚ ਫਾਈਬਰ, ਖਾਸ ਤੌਰ ਤੇ ਨਾ ਘੁਲਣ ਵਾਲਾ ਫਾਈਬਰ, ਬਹੁਤ ਜ਼ਿਆਦਾ ਮਾਤਰਾ ਵਿੱਚ ਹੁੰਦਾ ਹੈ। ਇਹ ਫਾਈਬਰ ਪੇਟ ਵਿੱਚ ਜਾ ਕੇ ਇੱਕ ਝਾੜੂ ਦੀ ਤਰ੍ਹਾਂ ਕੰਮ ਕਰਦਾ ਹੈ ਜੋ ਆਂਦਰਾਂ ਦੀ ਸਫਾਈ ਕਰਦਾ ਹੈ ਅਤੇ ਮਲ ਤਿਆਗ ਨੂੰ ਬਹੁਤ ਆਸਾਨ ਬਣਾ ਦਿੰਦਾ ਹੈ। ਕਬਜ਼ ਤੋਂ ਰਾਹਤ ਪਾਉਣ ਲਈ ਰਾਤ ਨੂੰ ਅੱਧਾ ਚਮਚ ਖਸਖਸ ਪਾਣੀ ਵਿੱਚ ਭਿਉਂ ਕੇ ਸਵੇਰੇ ਇਸ ਨੂੰ ਚਬਾ ਕੇ ਖਾ ਲਓ। ਖਸਖਸ ਸਾਡੀਆਂ ਹੱਡੀਆਂ ਨੂੰ ਮਜ਼ਬੂਤ ਬਣਾਉਣ ਦਾ ਕੰਮ ਵੀ ਕਰਦਾ ਹੈ। ਇਸ ਵਿੱਚ ਕੈਲਸ਼ੀਅਮ ਦੀ ਬਹੁਤ ਚੰਗੀ ਮਾਤਰਾ ਹੁੰਦੀ ਹੈ ਜੋ ਹੱਡੀਆਂ ਦੀ ਮਜ਼ਬੂਤੀ ਲਈ ਸਭ ਤੋਂ ਜ਼ਰੂਰੀ ਹੈ। ਕੁਝ ਰਿਪੋਰਟਾਂ ਤਾਂ ਇੱਥੋਂ ਤੱਕ ਕਹਿੰਦੀਆਂ ਹਨ ਕਿ ਇਸ ਵਿੱਚ ਦੁੱਧ ਤੋਂ ਵੀ ਜ਼ਿਆਦਾ ਕੈਲਸ਼ੀਅਮ ਹੋ ਸਕਦਾ ਹੈ। ਪਰ ਗੱਲ ਸਿਰਫ ਕੈਲਸ਼ੀਅਮ ਦੀ ਨਹੀਂ ਹੈ, ਇਸ ਵਿੱਚ ਮੈਗਨੀਸ਼ੀਅਮ, ਫਾਸਫੋਰਸ ਅਤੇ ਕਾਪਰ ਵਰਗੇ ਸਹਾਇਕ ਮਿਨਰਲ ਵੀ ਹੁੰਦੇ ਹਨ ਜੋ ਹੱਡੀਆਂ ਦੀ ਪੂਰੀ ਸਿਹਤ ਲਈ ਮਿਲ ਕੇ ਕੰਮ ਕਰਦੇ ਹਨ। ਇੰਨਾ ਹੀ ਨਹੀਂ, ਇਸ ਵਿੱਚ ਮੈਂਗਨੀਜ਼ ਨਾਮ ਦਾ ਇੱਕ ਤੱਤ ਵੀ ਹੁੰਦਾ ਹੈ ਜੋ ਕੋਲੇਜਨ ਨਾਮ ਦਾ ਇੱਕ ਖਾਸ ਪ੍ਰੋਟੀਨ ਬਣਾਉਣ ਵਿੱਚ ਮਦਦ ਕਰਦਾ ਹੈ। ਇਹ ਉਹੀ ਪ੍ਰੋਟੀਨ ਹੈ ਜੋ ਸਾਡੀਆਂ ਹੱਡੀਆਂ ਨੂੰ ਨੁਕਸਾਨ ਹੋਣ ਜਾਂ ਟੁੱਟਣ ਤੋਂ ਬਚਾਉਂਦਾ ਹੈ। ਜੇ ਤੁਸੀਂ ਇਹਨਾਂ ਤਿੰਨਾਂ ਫਾਇਦਿਆਂ ਨੂੰ ਇਕੱਠੇ ਵੇਖੋ, ਜਾਣੀ ਚੰਗੀ ਨੀਂਦ, ਸਾਫ਼ ਪੇਟ ਅਤੇ ਮਜ਼ਬੂਤ ਹੱਡੀਆਂ, ਤਾਂ ਇਹ ਸਮਝ ਆਉਂਦਾ ਹੈ ਕਿ ਖਸਖਸ ਇੱਕ ਸੰਪੂਰਨ ਹੈਲਥ ਟੌਨਿਕ ਹੈ। ਇਹ ਤਿੰਨੇ ਪਰੇਸ਼ਾਨੀਆਂ ਅਕਸਰ ਵੱਧਦੀ ਉਮਰ ਦੇ ਲੋਕਾਂ ਨੂੰ ਸਭ ਤੋਂ ਵੱਧ ਸਤਾਉਂਦੀਆਂ ਹਨ। ਖਸਖਸ ਵਿੱਚ ਮੌਜੂਦ ਮੈਗਨੀਸ਼ੀਅਮ ਸਿਰਫ ਹੱਡੀਆਂ ਲਈ ਹੀ ਚੰਗਾ ਨਹੀਂ ਹੈ, ਸਗੋਂ ਇਹ ਮਾਸਪੇਸ਼ੀਆਂ ਨੂੰ ਆਰਾਮ ਦੇ ਕੇ ਚੰਗੀ ਨੀਂਦ ਲਿਆਉਣ ਵਿੱਚ ਵੀ ਮਦਦ ਕਰਦਾ ਹੈ। ਇਸ ਤਰ੍ਹਾਂ ਖਸਖਸ ਦਾ ਸੇਵਨ ਇੱਕੋ ਸਮੇਂ ਸਰੀਰ ਦੀਆਂ ਕਈ ਲੋੜਾਂ ਨੂੰ ਪੂਰਾ ਕਰਦਾ ਹੈ ਅਤੇ ਉਮਰ ਵਧਣ ਦੇ ਲੱਛਣਾਂ ਨਾਲ ਨਜਿੱਠਣ ਵਿੱਚ ਮਦਦ ਕਰਦਾ ਹੈ। ਸਰੀਰ ਨੂੰ ਹੋਣ ਵਾਲੇ ਫਾਇਦਿਆਂ ਵਿੱਚ ਇੱਕ ਹੋਰ ਵੱਡਾ ਫਾਇਦਾ ਹੈ ਇਸ ਦੀ ਠੰਡੀ ਤਸੀਰ। ਆਯੁਰਵੇਦ ਦੇ ਮੁਤਾਬਕ ਖਸਖਸ ਦਾ ਪ੍ਰਭਾਵ ਠੰਡਾ ਹੁੰਦਾ ਹੈ। ਇਹ ਸਰੀਰ ਵਿੱਚ ਵਧੀ ਹੋਈ ਗਰਮੀ, ਜਿਸ ਨੂੰ ਪਿੱਤ ਦੋਸ਼ ਵੀ ਕਹਿੰਦੇ ਹਨ, ਉਸ ਨੂੰ ਸ਼ਾਂਤ ਕਰਨ ਵਿੱਚ ਮਦਦ ਕਰਦਾ ਹੈ। ਇਸੇ ਠੰਡੇ ਗੁਣ ਕਾਰਨ ਇਹ ਮੂੰਹ ਦੇ ਛਾਲਿਆਂ ਲਈ ਇੱਕ ਬਿਹਤਰੀਨ ਘਰੇਲੂ ਉਪਾਅ ਹੈ। ਜਦੋਂ ਸਰੀਰ ਵਿੱਚ ਗਰਮੀ ਵੱਧ ਜਾਂਦੀ ਹੈ, ਉਦੋਂ ਹੀ ਛਾਲੇ ਹੁੰਦੇ ਹਨ। ਖਸਖਸ ਇਸ ਗਰਮੀ ਨੂੰ ਘੱਟ ਕਰਦਾ ਹੈ। ਛਾਲਿਆਂ ਤੋਂ ਛੇਤੀ ਰਾਹਤ ਪਾਉਣ ਲਈ ਖਸਖਸ ਨੂੰ ਪੀਸ ਕੇ ਉਸ ਵਿੱਚ ਥੋੜ੍ਹੀ ਜਿਹੀ ਖੰਡ ਮਿਲਾ ਕੇ ਖਾਧਾ ਜਾ ਸਕਦਾ ਹੈ। ਇਸੇ ਠੰਡੀ ਤਸੀਰ ਕਾਰਨ ਡਾਕਟਰ ਇਸ ਨੂੰ ਜ਼ਿਆਦਾਤਰ ਗਰਮੀ ਦੇ ਮੌਸਮ ਵਿੱਚ ਖਾਣ ਦੀ ਸਲਾਹ ਦਿੰਦੇ ਹਨ ਅਤੇ ਸਰਦੀ ਜਾਂ ਮਾਨਸੂਨ ਦੇ ਮੌਸਮ ਵਿੱਚ ਇਸ ਦੇ ਸੇਵਨ ਤੋਂ ਬਚਣ ਲਈ ਕਹਿੰਦੇ ਹਨ। ਖਸਖਸ ਇੱਕ ਕੁਦਰਤੀ ਪੇਨ ਕਿਲਰ ਦੇ ਤੌਰ ਤੇ ਵੀ ਕੰਮ ਕਰਦਾ ਹੈ। ਇਸ ਵਿੱਚ ਸੋਜ ਨੂੰ ਘੱਟ ਕਰਨ ਵਾਲੇ ਗੁਣ ਹੁੰਦੇ ਹਨ। ਇਸ ਕਾਰਨ ਖਸਖਸ ਦੇ ਤੇਲ ਦਾ ਇਸਤੇਮਾਲ ਆਮ ਤੌਰ ਤੇ ਮਾਸਪੇਸ਼ੀਆਂ ਜਾਂ ਜੋੜਾਂ ਦੇ ਦਰਦ ਅਤੇ ਸੋਜ ਤੋਂ ਰਾਹਤ ਪਾਉਣ ਲਈ ਮਾਲਿਸ਼ ਕਰਨ ਵਿੱਚ ਕੀਤਾ ਜਾਂਦਾ ਹੈ। ਕੁਝ ਲੋਕ ਸਿਰ ਦਰਦ ਹੋਣ ਤੇ ਇਸ ਦੇ ਪੇਸਟ ਨੂੰ ਮੱਥੇ ਤੇ ਵੀ ਲਗਾਉਂਦੇ ਹਨ, ਜਿਸ ਨਾਲ ਠੰਡਕ ਅਤੇ ਰਾਹਤ ਮਿਲਦੀ ਹੈ। ਇੱਥੋਂ ਤੱਕ ਕਿ ਇਸ ਨੂੰ ਚਬਾਉਣ ਨਾਲ ਦੰਦ ਦੇ ਦਰਦ ਵਿੱਚ ਵੀ ਆਰਾਮ ਮਿਲਦਾ ਹੈ। ਖਸਖਸ ਦੇ ਫਾਇਦੇ ਸਿਰਫ ਸਰੀਰ ਦੇ ਅੰਦਰ ਤੱਕ ਹੀ ਸੀਮਿਤ ਨਹੀਂ ਹਨ। ਇਹ ਸਾਡੀ ਬਾਹਰੀ ਸੁੰਦਰਤਾ ਜਾਣੀ ਚਮੜੀ ਅਤੇ ਵਾਲਾਂ ਲਈ ਵੀ ਬਹੁਤ ਫਾਇਦੇਮੰਦ ਹੈ। ਇਹ ਚਮੜੀ ਨੂੰ ਇੱਕ ਕੁਦਰਤੀ ਚਮਕ ਦੇ ਸਕਦਾ ਹੈ। ਖਸਖਸ ਨੂੰ ਦੁੱਧ ਜਾਂ ਦਹੀਂ ਵਿੱਚ ਮਿਲਾ ਕੇ ਇੱਕ ਪੇਸਟ ਜਾਂ ਫੇਸ ਪੈਕ ਬਣਾਇਆ ਜਾ ਸਕਦਾ ਹੈ। ਇਹ ਚਮੜੀ ਨੂੰ ਨਮੀ ਦਿੰਦਾ ਹੈ ਅਤੇ ਮਰੀ ਹੋਈ ਸਕਿਨ ਨੂੰ ਹਟਾ ਕੇ ਚਮੜੀ ਨੂੰ ਮੁਲਾਇਮ ਬਣਾਉਂਦਾ ਹੈ। ਇਹ ਖੁਜਲੀ ਅਤੇ ਧੱਫੜ ਵਰਗੇ ਚਮੜੀ ਦੇ ਇਨਫੈਕਸ਼ਨ ਨੂੰ ਠੀਕ ਕਰਨ ਵਿੱਚ ਵੀ ਮਦਦ ਕਰਦਾ ਹੈ। ਵਾਲਾਂ ਲਈ ਵੀ ਇਹ ਇੱਕ ਟੌਨਿਕ ਵਾਂਗ ਕੰਮ ਕਰਦਾ ਹੈ। ਖਸਖਸ ਦੇ ਪੇਸਟ ਨੂੰ ਨਾਰੀਅਲ ਦੇ ਤੇਲ ਵਿੱਚ ਮਿਲਾ ਕੇ ਸਿਰ ਦੀ ਚਮੜੀ ਤੇ ਲਾਉਣ ਨਾਲ ਸਿੱਕਰੀ ਨੂੰ ਘੱਟ ਕਰਨ ਵਿੱਚ ਮਦਦ ਮਿਲਦੀ ਹੈ ਅਤੇ ਸਿਰ ਦੀ ਚਮੜੀ ਦੀ ਸਿਹਤ ਸੁਧਰਦੀ ਹੈ। ਹੁਣ ਸਵਾਲ ਉੱਠਦਾ ਹੈ ਕਿ ਇਹ ਛੋਟਾ ਜਿਹਾ ਬੀਜ ਇੰਨੇ ਸਾਰੇ ਕੰਮ ਕਿਵੇਂ ਕਰਦਾ ਹੈ? ਇਸ ਦਾ ਜਵਾਬ ਇਸ ਦੇ ਪੌਸ਼ਟਿਕ ਤੱਤਾਂ ਦੇ ਖਜ਼ਾਨੇ ਵਿੱਚ ਛੁਪਿਆ ਹੋਇਆ ਹੈ। ਇਹ ਸਿਰਫ ਖਾਲੀ ਕੈਲਰੀ ਨਹੀਂ ਹੈ, ਸਗੋਂ ਇਹ ਫਾਈਬਰ, ਪ੍ਰੋਟੀਨ ਅਤੇ ਚੰਗੇ ਫੈਟ ਨਾਲ ਭਰਿਆ ਹੋਇਆ ਹੈ। ਇਸ ਵਿੱਚ ਖਣਿਜਾਂ ਦਾ ਭੰਡਾਰ ਹੈ। ਇਸ ਵਿੱਚ ਕੈਲਸ਼ੀਅਮ ਅਤੇ ਫਾਸਫੋਰਸ ਹਨ, ਜੋ ਹੱਡੀਆਂ ਨੂੰ ਮਜ਼ਬੂਤ ਬਣਾਉਂਦੇ ਹਨ। ਇਸ ਵਿੱਚ ਆਇਰਨ ਹੁੰਦਾ ਹੈ, ਜੋ ਸਰੀਰ ਵਿੱਚ ਖੂਨ ਦੀ ਕਮੀ ਨੂੰ ਦੂਰ ਕਰਨ ਅਤੇ ਆਕਸੀਜਨ ਨੂੰ ਪੂਰੇ ਸਰੀਰ ਵਿੱਚ ਪਹੁੰਚਾਉਣ ਵਿੱਚ ਮਦਦ ਕਰਦਾ ਹੈ। ਇਸ ਵਿੱਚ ਜ਼ਿੰਕ ਵੀ ਹੁੰਦਾ ਹੈ, ਜੋ ਸਾਡੇ ਸਰੀਰ ਦੀਆਂ ਬਿਮਾਰੀਆਂ ਨਾਲ ਲੜਨ ਦੀ ਤਾਕਤ ਨੂੰ ਵਧਾਉਂਦਾ ਹੈ। ਇਹ ਖਣਿਜ ਸਿਰਫ ਹੱਡੀਆਂ ਮਜ਼ਬੂਤ ਕਰਨ ਜਾਂ ਖੂਨ ਬਣਾਉਣ ਤੋਂ ਕਿਤੇ ਵੱਧ ਕੰਮ ਕਰਦੇ ਹਨ। ਇਹ ਸਾਡੀ ਅੱਜ ਦੀ ਜੀਵਨ ਸ਼ੈਲੀ ਨਾਲ ਜੁੜੀਆਂ ਸਮੱਸਿਆਵਾਂ ਨੂੰ ਸੰਭਾਲਣ ਵਿੱਚ ਵੀ ਮਦਦ ਕਰ ਸਕਦੇ ਹਨ। ਕੁਝ ਅਧਿਐਨਾਂ ਤੋਂ ਪਤਾ ਲੱਗਦਾ ਹੈ ਕਿ ਖਸਖਸ ਦਾ ਸੇਵਨ ਥਾਇਰਾਇਡ ਦੇ ਕੰਮ ਅਤੇ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਨ ਵਿੱਚ ਵੀ ਫਾਇਦੇਮੰਦ ਹੋ ਸਕਦਾ ਹੈ। ਇਹ ਗੱਲ ਸਮਝ ਵਿੱਚ ਵੀ ਆਉਂਦੀ ਹੈ, ਕਿਉਂਕਿ ਇਸ ਵਿੱਚ ਪਾਇਆ ਜਾਣ ਵਾਲਾ ਸਲੇਨੀਅਮ ਥਾਇਰਾਇਡ ਦੀ ਸਿਹਤ ਲਈ ਬਹੁਤ ਜ਼ਰੂਰੀ ਹੁੰਦਾ ਹੈ। ਇਸੇ ਤਰ੍ਹਾਂ ਇਸ ਵਿੱਚ ਮੌਜੂਦ ਮੈਗਨੀਸ਼ੀਅਮ ਅਤੇ ਪੋਟਾਸ਼ੀਅਮ ਵਰਗੇ ਤੱਤ ਬਲੱਡ ਪ੍ਰੈਸ਼ਰ ਨੂੰ ਕਾਬੂ ਵਿੱਚ ਰੱਖਣ ਵਿੱਚ ਮਦਦ ਕਰਦੇ ਹਨ। ਜਾਣੀ ਇਹ ਬੀਜ ਸਰੀਰ ਦੇ ਪੂਰੇ ਸਿਸਟਮ ਨੂੰ ਸੰਤੁਲਨ ਵਿੱਚ ਰੱਖਣ ਵਿੱਚ ਮਦਦ ਕਰਦਾ ਹੈ। ਖਸਖਸ ਦਾ ਇਸਤੇਮਾਲ ਕਰਨ ਦੇ ਕਈ ਆਸਾਨ ਅਤੇ ਸਵਾਦਿਸ਼ਟ ਤਰੀਕੇ ਹਨ। ਸਭ ਤੋਂ ਆਮ ਤਰੀਕਾ ਹੈ ਇਸ ਨੂੰ ਕੁਝ ਦੇਰ ਭਿਉਂ ਕੇ ਇਸ ਦਾ ਪੇਸਟ ਬਣਾ ਲੈਣਾ। ਇਸ ਪੇਸਟ ਨੂੰ ਸਬਜ਼ੀਆਂ ਦੀ ਗ੍ਰੇਵੀ ਜਾਂ ਕਰੀ ਵਿੱਚ ਮਿਲਾਉਣ ਨਾਲ ਉਹ ਗਾੜ੍ਹੀ ਅਤੇ ਪੌਸ਼ਟਿਕ ਹੋ ਜਾਂਦੀ ਹੈ। ਚੰਗੀ ਨੀਂਦ ਲਈ ਤੁਸੀਂ ਇਸ ਦਾ ਬਦਾਮ ਖਸਖਸ ਵਾਲਾ ਦੁੱਧ ਵੀ ਬਣਾ ਸਕਦੇ ਹੋ। ਇਸ ਦਾ ਬਹੁਤ ਹੀ ਸਵਾਦਿਸ਼ਟ ਹਲਵਾ ਵੀ ਬਣਦਾ ਹੈ, ਜੋ ਅਕਸਰ ਬੱਚੇ ਦੇ ਜਨਮ ਤੋਂ ਬਾਅਦ ਮਾਂ ਨੂੰ ਤਾਕਤ ਦੇਣ ਲਈ ਖਿਲਾਇਆ ਜਾਂਦਾ ਹੈ। ਬੰਗਾਲ ਵਿੱਚ ਆਲੂ ਪੋਸਤੋ ਨਾਮ ਦੀ ਇੱਕ ਬਹੁਤ ਮਸ਼ਹੂਰ ਡਿਸ਼ ਹੈ, ਜਿਸ ਵਿੱਚ ਆਲੂਆਂ ਨੂੰ ਖਾਸ ਤੌਰ ਤੇ ਖਸਖਸ ਦੇ ਪੇਸਟ ਵਿੱਚ ਹੀ ਪਕਾਇਆ ਜਾਂਦਾ ਹੈ। ਜੇ ਤੁਸੀਂ ਇੰਨਾ ਸਭ ਨਹੀਂ ਕਰਨਾ ਚਾਹੁੰਦੇ, ਤਾਂ ਬਸ ਖਸਖਸ ਨੂੰ ਹਲਕਾ ਜਿਹਾ ਭੁੰਨ ਕੇ ਆਪਣੇ ਸਲਾਦ, ਦਹੀਂ ਜਾਂ ਸਮੂਦੀ ਤੇ ਛਿੜਕ ਕੇ ਵੀ ਖਾ ਸਕਦੇ ਹੋ। ਹੁਣ ਗੱਲ ਕਰਦੇ ਹਾਂ ਸਭ ਤੋਂ ਜ਼ਰੂਰੀ ਅਤੇ ਵੱਡੇ ਭਰਮ ਦੀ। ਬਹੁਤ ਲੋਕ ਖਸਖਸ ਦਾ ਨਾਮ ਸੁਣ ਕੇ ਘਬਰਾ ਜਾਂਦੇ ਹਨ, ਕਿਉਂਕਿ ਉਹ ਇਸ ਨੂੰ ਅਫੀਮ ਨਾਲ ਜੋੜ ਕੇ ਦੇਖਦੇ ਹਨ। ਇਸ ਗੱਲ ਨੂੰ ਸਾਫ਼-ਸਾਫ਼ ਸਮਝਣਾ ਬਹੁਤ ਜ਼ਰੂਰੀ ਹੈ। ਇਸ ਨੂੰ ਇੱਕ ਅੰਬ ਦੇ ਦਰਖਤ ਦੀ ਉਦਾਹਰਣ ਨਾਲ ਸਮਝੋ। ਤੁਸੀਂ ਦਰਖਤ ਤੇ ਲੱਗਾ ਅੰਬ ਖਾਂਦੇ ਹੋ, ਪਰ ਉਸ ਦਰਖਤ ਤੋਂ ਨਿਕਲਣ ਵਾਲਾ ਗੂੰਦ ਜਾਂ ਰਸ ਨਹੀਂ ਪੀਂਦੇ। ਖਸਖਸ ਅਤੇ ਅਫੀਮ ਦੋਵੇਂ ਇੱਕ ਪੌਦੇ ਤੋਂ ਆਉਂਦੇ ਹਨ, ਇਹ ਗੱਲ ਸੱਚ ਹੈ, ਪਰ ਦੋਵਾਂ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਅਫੀਮ ਉਸ ਪੌਦੇ ਦੇ ਕੱਚੇ ਅਤੇ ਹਰੇ ਫਲ ਵਿੱਚ ਚੀਰਾ ਲਗਾਉਣ ਤੇ ਨਿਕਲਣ ਵਾਲਾ ਦੁਧੀਆ ਰਸ ਹੁੰਦਾ ਹੈ। ਇਸੇ ਰਸ ਨੂੰ ਸੁਕਾ ਕੇ ਨਸ਼ੀਲੀਆਂ ਦਵਾਈਆਂ ਬਣਦੀਆਂ ਹਨ। ਦੂਜੇ ਪਾਸੇ ਖਸਖਸ ਉਸ ਫਲ ਦੇ ਅੰਦਰ ਪੱਕਣ ਵਾਲੇ ਛੋਟੇ-ਛੋਟੇ ਬੀਜ ਹੁੰਦੇ ਹਨ। ਜਦੋਂ ਤੱਕ ਇਹ ਬੀਜ ਪੂਰੀ ਤਰ੍ਹਾਂ ਪੱਕਦੇ ਅਤੇ ਸੁੱਕਦੇ ਹਨ, ਉਦੋਂ ਤੱਕ ਇਹਨਾਂ ਵਿੱਚ ਪੌਦੇ ਦੇ ਨਸ਼ੀਲੇ ਗੁਣ ਨਾ ਦੇ ਬਰਾਬਰ ਰਹਿ ਜਾਂਦੇ ਹਨ। ਬਾਜ਼ਾਰ ਵਿੱਚ ਜੋ ਫੂਡ ਗ੍ਰੇਡ ਖਸਖਸ ਤੁਹਾਨੂੰ ਮਿਲਦਾ ਹੈ, ਉਸ ਨੂੰ ਕਟਾਈ ਤੋਂ ਬਾਅਦ ਚੰਗੀ ਤਰ੍ਹਾਂ ਧੋਤਾ ਅਤੇ ਪ੍ਰੋਸੈਸ ਕੀਤਾ ਜਾਂਦਾ ਹੈ ਤਾਂ ਜੋ ਉਸ ਤੇ ਪੌਦੇ ਦੇ ਰਸ ਦਾ ਕੋਈ ਵੀ ਅੰਸ਼ ਚਿਪਕਿਆ ਨਾ ਰਹੇ। ਸਗੋਂ ਅੱਜ ਕੱਲ੍ਹ ਤਾਂ ਇਸ ਪੌਦੇ ਦੀਆਂ ਖਾਸ ਕਿਸਮਾਂ ਉਗਾਈਆਂ ਜਾਂਦੀਆਂ ਹਨ, ਜੋ ਖਾਸ ਤੌਰ ਤੇ ਸਿਰਫ ਬੀਜ ਦੇਣ ਲਈ ਹੁੰਦੀਆਂ ਹਨ ਅਤੇ ਉਹਨਾਂ ਵਿੱਚ ਨਸ਼ੀਲਾ ਪਦਾਰਥ ਬਹੁਤ ਘੱਟ ਜਾਂ ਬਿਲਕੁਲ ਨਹੀਂ ਹੁੰਦਾ। ਦਿਲਚਸਪ ਗੱਲ ਇਹ ਹੈ ਕਿ ਸਾਡੇ ਖਾਣਾ ਪਕਾਉਣ ਦੇ ਰਵਾਇਤੀ ਤਰੀਕੇ, ਜਿਵੇਂ ਖਸਖਸ ਨੂੰ ਭੁੰਨਣਾ ਜਾਂ ਪਕਾਉਣਾ, ਇੱਕ ਤਰ੍ਹਾਂ ਨਾਲ ਸੇਫਟੀ ਚੈੱਕ ਦਾ ਕੰਮ ਕਰਦੇ ਹਨ। ਵਿਗਿਆਨ ਵੀ ਮੰਨਦਾ ਹੈ ਕਿ ਖਸਖਸ ਨੂੰ ਗਰਮ ਕਰਨ ਨਾਲ ਉਸ ਵਿੱਚ ਮੌਜੂਦ ਕਿਸੇ ਵੀ ਨਸ਼ੀਲੇ ਤੱਤ ਦੇ ਬਚੇ-ਖੁਚੇ ਅੰਸ਼ ਵੀ ਖਤਮ ਹੋ ਜਾਂਦੇ ਹਨ। ਅਸੀਂ ਖਸਖਸ ਦਾ ਹਲਵਾ ਬਣਾਉਣ ਲਈ ਉਸ ਨੂੰ ਘਿਓ ਵਿੱਚ ਭੁੰਨਦੇ ਹਾਂ ਜਾਂ ਤਰੀ ਲਈ ਉਸ ਦੇ ਪੇਸਟ ਨੂੰ ਪਕਾਉਂਦੇ ਹਾਂ। ਅਸੀਂ ਇਸ ਨੂੰ ਕੱਚਾ ਬਹੁਤ ਘੱਟ ਖਾਂਦੇ ਹਾਂ। ਇਹ ਰਵਾਇਤੀ ਗਿਆਨ ਹੀ ਸਾਨੂੰ ਆਧੁਨਿਕ ਵਿਗਿਆਨ ਦੇ ਖਤਰਿਆਂ ਤੋਂ ਵੀ ਬਚਾ ਲੈਂਦਾ ਹੈ। ਜਦੋਂ ਤੁਸੀਂ ਖਸਖਸ ਖਰੀਦਣ ਜਾਓ ਤਾਂ ਤੁਹਾਨੂੰ ਇਹ ਦੋ ਰੰਗਾਂ ਵਿੱਚ ਦਿਖ ਸਕਦਾ ਹੈ। ਅਸੀਂ ਭਾਰਤ ਵਿੱਚ ਆਮ ਤੌਰ ਤੇ ਜੋ ਇਸਤੇਮਾਲ ਕਰਦੇ ਹਾਂ, ਉਹ ਚਿੱਟਾ ਖਸਖਸ ਹੁੰਦਾ ਹੈ। ਇਸ ਨੂੰ ਏਸ਼ੀਆਈ ਖਸਖਸ ਵੀ ਕਹਿੰਦੇ ਹਨ। ਇਸ ਦਾ ਸਵਾਦ ਹਲਕਾ ਮਿੱਠਾ ਅਤੇ ਬਦਾਮ ਵਰਗਾ ਹੁੰਦਾ ਹੈ, ਜੋ ਸਾਡੀ ਕਰੀ ਨੂੰ ਗਾੜ੍ਹਾ ਕਰਨ ਲਈ ਬਿਲਕੁਲ ਸਹੀ ਹੈ। ਬਾਜ਼ਾਰ ਵਿੱਚ ਨੀਲਾ ਜਾਂ ਕਾਲਾ ਖਸਖਸ ਵੀ ਮਿਲਦਾ ਹੈ। ਇਹ ਯੂਰਪੀ ਖਸਖਸ ਕਹਾਉਂਦਾ ਹੈ। ਇਸ ਦਾ ਸਵਾਦ ਚਿੱਟੇ ਖਸਖਸ ਤੋਂ ਥੋੜ੍ਹਾ ਤੇਜ਼ ਜਾਂ ਹਲਕਾ ਮਸਾਲੇਦਾਰ ਹੋ ਸਕਦਾ ਹੈ। ਇਸ ਦਾ ਇਸਤੇਮਾਲ ਜ਼ਿਆਦਾਤਰ ਪੱਛਮੀ ਦੇਸ਼ਾਂ ਵਿੱਚ ਬ੍ਰੈਡ, ਕੇਕ ਅਤੇ ਪੇਸਟਰੀ ਬਣਾਉਣ ਵਿੱਚ ਹੁੰਦਾ ਹੈ। ਇੰਨੇ ਸਾਰੇ ਫਾਇਦੇ ਹੋਣ ਦੇ ਬਾਵਜੂਦ ਕਿਸੇ ਵੀ ਚੀਜ਼ ਵਾਂਗ ਖਸਖਸ ਦਾ ਇਸਤੇਮਾਲ ਵੀ ਇੱਕ ਸੀਮਾ ਵਿੱਚ ਹੀ ਕਰਨਾ ਚਾਹੀਦਾ ਹੈ, ਕਿਉਂਕਿ ਇਹ ਨੀਂਦ ਲਿਆਉਣ ਵਿੱਚ ਮਦਦ ਕਰਦਾ ਹੈ। ਇਸ ਲਈ ਇਸ ਨੂੰ ਬਹੁਤ ਜ਼ਿਆਦਾ ਮਾਤਰਾ ਵਿੱਚ ਖਾਣ ਨਾਲ ਦਿਨ ਵਿੱਚ ਸੁਸਤੀ ਜਾਂ ਜ਼ਿਆਦਾ ਨੀਂਦ ਆਉਣ ਦੀ ਸਮੱਸਿਆ ਹੋ ਸਕਦੀ ਹੈ। ਇਹ ਵੀ ਧਿਆਨ ਰੱਖੋ ਕਿ ਇਸ ਵਿੱਚ ਕੈਲਰੀ ਅਤੇ ਫੈਟ ਦੀ ਮਾਤਰਾ ਕਾਫੀ ਹੁੰਦੀ ਹੈ। ਇਸ ਲਈ ਜੇ ਤੁਸੀਂ ਭਾਰ ਘੱਟ ਕਰ ਰਹੇ ਹੋ ਤਾਂ ਇਸ ਦਾ ਹਲਵਾ ਜਾਂ ਖੀਰ ਜ਼ਿਆਦਾ ਖਾਣ ਨਾਲ ਤੁਹਾਡਾ ਭਾਰ ਵੱਧ ਸਕਦਾ ਹੈ। ਇਸ ਦੀ ਤਸੀਰ ਠੰਡੀ ਹੁੰਦੀ ਹੈ, ਇਸ ਲਈ ਜੇ ਤੁਹਾਨੂੰ ਸਰਦੀ, ਜ਼ੁਕਾਮ ਜਾਂ ਖੰਘ ਹੈ ਤਾਂ ਉਸ ਸਮੇਂ ਇਸ ਦਾ ਸੇਵਨ ਘੱਟ ਕਰਨਾ ਜਾਂ ਟਾਲਣਾ ਬਿਹਤਰ ਹੈ। ਕੁਝ ਲੋਕਾਂ ਨੂੰ ਇਸ ਤੋਂ ਅਲਰਜੀ ਵੀ ਹੋ ਸਕਦੀ ਹੈ, ਜਿਸ ਨਾਲ ਚਮੜੀ ਤੇ ਖੁਜਲੀ ਜਾਂ ਧੱਫੜ ਹੋ ਸਕਦੇ ਹਨ। ਅਤੇ ਇੱਕ ਜ਼ਰੂਰੀ ਗੱਲ, ਗਰਭਵਤੀ ਔਰਤਾਂ ਅਤੇ ਦੁੱਧ ਪਿਲਾਉਣ ਵਾਲੀਆਂ ਮਾਵਾਂ ਨੂੰ ਹਮੇਸ਼ਾ ਆਪਣੇ ਡਾਕਟਰ ਤੋਂ ਪੁੱਛ ਕੇ ਹੀ ਇਸ ਨੂੰ ਆਪਣੇ ਖਾਣੇ ਵਿੱਚ ਸ਼ਾਮਲ ਕਰਨਾ ਚਾਹੀਦਾ ਹੈ। ਤਾਂ ਕੁੱਲ ਮਿਲਾ ਕੇ ਤੁਹਾਡੀ ਰਸੋਈ ਦੇ ਵਿੱਚ ਰੱਖਿਆ ਇਹ ਛੋਟਾ ਜਿਹਾ ਦਾਣਾ ਸੱਚਮੁੱਚ ਇੱਕ ਛੋਟਾ ਪੈਕੇਟ ਵੱਡਾ ਧਮਾਕਾ ਹੈ। ਇਹ ਸਿਰਫ ਖਾਣੇ ਵਿੱਚ ਸਵਾਦ ਨਹੀਂ ਘੋਲਦਾ, ਸਗੋਂ ਤੁਹਾਨੂੰ ਚੰਗੀ ਨੀਂਦ ਸਲਾਉਂਦਾ ਹੈ, ਪੇਟ ਨੂੰ ਸਾਫ਼ ਰੱਖਦਾ ਹੈ, ਹੱਡੀਆਂ ਨੂੰ ਤਾਕਤ ਦਿੰਦਾ ਹੈ ਅਤੇ ਸਰੀਰ ਨੂੰ ਠੰਡਾ ਰੱਖਦਾ ਹੈ। ਇਹ ਸਾਡੀਆਂ ਦਾਦੀਆਂ ਨਾਨੀਆਂ ਦੇ ਉਹਨਾਂ ਨੁਸਖਿਆਂ ਦਾ ਇੱਕ ਬਿਹਤਰੀਨ ਉਦਾਹਰਣ ਹੈ ਜੋ ਸਵਾਦ ਅਤੇ ਸਿਹਤ ਦਾ ਸੰਤੁਲਨ ਬਣਾਉਣਾ ਜਾਣਦੇ ਸਨ। ਬਸ ਇਸ ਦਾ ਇਸਤੇਮਾਲ ਸਮਝਦਾਰੀ ਨਾਲ ਅਤੇ ਸਹੀ ਮਾਤਰਾ ਵਿੱਚ ਕਰੋ ਅਤੇ ਇਹ ਤੁਹਾਡੀ ਸਿਹਤ ਦਾ ਇੱਕ ਬਹੁਤ ਚੰਗਾ ਦੋਸਤ ਸਾਬਤ ਹੋ ਸਕਦਾ ਹੈ।